ਮੇਰਾ ਨਾਂ ਜੀ ਹਰਤਾਜ ਸਿੰਘ ਆ ਘੁੰਮਣ। ਤਾਂ ਆਪਾਂ ਇਹ ਕਿ ਜਦੋਂ 2018 ਚ ਅਸੀਂ ਆੜਤ ਖੋਲੀ ਸੀਗੀ, ਤਾਂ ਜਦੋਂ ਇੱਥੇ ਆਏ ਫਿਰ ਉਹ ਪਹਿਲਾ ਸਾਲ ਤੇ ਟਰਾਲੀ 'ਚ ਤੰਬੂ ਲਾਉਣਾ ਪਿਆ, ਤੇ ਜਦੋਂ ਸ਼ਾਮ ਹੁੰਦੀ ਸੀਗੀ ਮੱਛਰ ਨੇ ਵੜ ਵੜ ਖਾ ਜਾਣਾ, ਤੇ ਨਾ ਇੱਥੇ ਇਹ ਪ੍ਰੋਬਲਮ ਇੰਨੀ ਸੀ ਕਿ ਪਾਣੀ ਪੀਣ ਖਣੋਂ ਵੀ ਸਾਡੇ ਗਲੇ ਸੁੱਕ ਗਏ ਸੀਗੇ ਵੀ ਪਾਣੀ ਦਾ ਵੀ ਇੱਕ ਸਿਸਟਮ ਕੀਤਾ ਜਾਏ। ਫਿਰ ਅਸੀਂ ਉਦੋਂ ਹੀ ਤਰੀਕਾ ਆਪਣੇ ਦਿਮਾਗ 'ਚ ਬਿਠਾ ਲਿਆ ਸੀ ਵੀ ਕੁਛ ਨਾ ਕੁਛ ਜਿਹੜਾ ਅਗਲੀ ਵਾਰੀ ਨਾ ਵੱਖਰਾ ਕਰਕੇ ਆਉਣਾ ਵਾ, ਵੀ ਜਿਹੜੀ ਸਾਨੂੰ ਕੋਈ ਤੰਗੇ ਪਰੇਸ਼ਾਨੀ ਨਾ ਆਏ ਕੋਈ। ਇਹਦੇ ਵਿੱਚ ਹਰ ਇੱਕ ਸਹੂਲਤ ਹੈ ਜੀ, ਜਿਹੜੀ ਘਰ ਦੇ ਵਿੱਚ ਵੀ ਕੁਝ ਕਰਕੇ ਨਹੀਂ ਹੋ ਸਕਦੀ, ਉਹ ਇਹਦੇ ਵਿੱਚ ਹੈਗੀ ਆ। ਇਹਦੇ ਵਿੱਚ Wi-Fi ਲੱਗਾ ਜੀ, AC ਲੱਗਾ, LCD ਲੱਗੀ ਆ, ਮਿਊਜ਼ਿਕ ਸਿਸਟਮ ਲੱਗਾ ਵਾ, ਟੂਟੀਆਂ ਲੱਗੀਆਂ ਵਾ, ਕੌਫੀ ਮਸ਼ੀਨ ਲੱਗੀ ਆ, ਫਰਿੱਜ ਲੱਗੀ ਆ, ਆਲ ਟੂ ਸਾਰਾ ਕੁਛ ਹੀ ਜਿਹੜਾ ਵਾ ਪ੍ਰੋਵਾਈਡ ਆ ਇਹਦੇ ਵਿੱਚ। ਇਹਨੂੰ 6 ਮਹੀਨੇ ਲੱਗ ਗਏ ਜੀ ਬਣਦਿਆਂ।
ਕਿੱਦਾਂ ਤਿਆਰੀ ਕੀਤੀ
ਇਹਦੀ? ਹਾਂਜੀ, ਥੋੜੀ ਥੋੜੀ ਜਦੋਂ ਅਸੀਂ ਫਿਰ ਆਈਡੀਆ ਲਈ ਗਏ, ਕੁਝ ਆਪਣਾ ਆਈਡੀਆ ਲਿਆ, ਕੁਝ ਕਿਸਾਨੀ ਧਰਨੇ ਵਾਲਾ ਲਿਆ ਆਈਡੀਆ, ਤਾਂ ਕਰਕੇ ਤੇ ਉਹਨੂੰ ਫਿਰ ਤਿਆਰ ਕਰਦਿਆਂ ਕਰਦੇ ਫਿਰ ਇਹ ਘਰੇ ਤਿਆਰ ਕਰਵਾਈ। ਕੁਝ ਆਪਣਾ ਦਿਮਾਗ ਲਿਆ, ਕੁਝ ਮਿਸਤਰੀ ਲਾਏ, ਉਹਨਾਂ ਦੇ ਮੁਤਾਬਿਕ ਆਪਣਾ ਦੱਸ ਦੱਸ ਕੇ ਵੀ ਇਦਾਂ ਕੀਤਾ ਜਾਏ, ਆਹ ਸਹੂਲਤ ਆ। ਫਿਰ ਵੀ ਇਸ ਸਾਈਡ ਅਸੀਂ ਸਾਰਾ ਕੁਝ ਆਪਣੀ ਫਸਲ ਵੀ ਵੇਖਣੀ ਆ, ਉਧਰ ਸ਼ੀਸ਼ਾ ਲਗਾਇਆ ਗਿਆ, ਬਾਕੀ ਸਾਰਾ ਸਿਸਟਮ ਵੀ ਉਹਨੂੰ ਪ੍ਰੋਪਰ ਕੀਤਾ ਗਿਆ। ਦੂਜੇ ਤੀਜੇ ਸਾਲ 'ਚ ਅਸੀਂ ਆ ਮੈਟ ਬਦਲ ਦਿੰਦੇ ਥੱਲੇ ਵੀ, ਸਾਰੇ ਜਿਹੜੇ ਆ ਨਵੇਂ ਗੱਦੇ ਵਿਛੇ ਆ ਇਹਦੇ ਵਿੱਚ, ਕੋਈ ਦਿੱਕਤ ਨਹੀਂ ਆ। ਰਸੋਈ ਦਾ ਆਈਡੀਆ ਇਦਾਂ ਜੀ ਵੀ ਪਹਿਲੋਂ ਅਸੀਂ ਆਖਿਆ ਵੀ ਜਿੱਦਾਂ ਪੂਰੀ ਬਣ ਜੂਗੀ, ਪਰ ਖਾਣ ਪੀਣ ਤੋਂ ਬਿਨਾਂ ਰਿਹਾ ਨਹੀਂ ਜਾਂਦਾ, ਤੇ ਫਿਰ ਅਸੀਂ ਆਖਿਆ ਵੀ ਇੱਕ ਪਰਸਨਲ ਰਸੋਈ ਬਣਾਈ ਜਾਏ ਜਿਹਦੇ ਵਿੱਚ ਫਿਰ ਸਾਰਾ ਹੀ ਸਿਸਟਮ ਲਾਇਆ ਜਾਏ ਕਿ ਆਪਣੇ ਲਈ ਵੀ ਤੇ ਕਿਸਾਨਾਂ ਲਈ ਵੀ। ਅਸੀਂ ਕੋਈ ਆਪਣੇ ਲਈ ਵੱਖਰਾ ਨਹੀਂ ਕਰਦੇ, ਸਾਡੇ ਕਿਸਾਨਾਂ ਲਈ ਵੀ। ਉਹ ਸਾਡਾ ਕਿਸਾਨਾਂ ਦਾ ਹੁਣ ਇੰਨਾ ਕੁ ਨਾਤਾ ਬਣ ਗਿਆ, ਜਿਹੜੇ ਸਾਡੇ ਕਿਸਾਨ ਨੇ ਨਾ ਇੱਕ ਹਿਸਾਬ ਦਾ ਪਰਿਵਾਰ ਹੀ ਆ। ਕਦੀ ਨਹੀਂ ਲੱਗਦਾ ਕਿ ਕਿੱਦਾਂ ਵਾ, ਕਿੰਤੂ ਪਰੰਤੂ ਕੋਈ ਨਹੀਂ, ਆਪੇ ਆਉਂਦੇ ਆਪਣੀ ਮਰਜ਼ੀ ਨਾਲ ਹੀ ਉਹ ਕੱਢਦੇ ਨੇ, ਖੋਲਦੇ ਨੇ ਚੀਜ਼, ਖਾ ਲੈਂਦੇ ਨੇ, ਕੋਈ ਚੱਕਰ ਹੀ ਨਹੀਂ, ਮਜ਼ਾ ਸਗੋਂ ਆਉਂਦਾ। ਹਾਂਜੀ, CCTV ਕੈਮਰੇ ਆ, ਸਾਰਾ ਆਪਣਾ ਜਿੰਨਾ ਵੀ ਫਰ ਸਾਡਾ ਵਾ ਉਹਨੂੰ ਕਵਰ ਕਰਦੇ ਨੇ ਪੂਰੀ ਉਹਦੇ ਵਿੱਚ। ਫਿਰ ਉਹਦਾ ਫਾਇਦਾ ਇਹ ਹੁੰਦਾ ਵੀ ਅਸੀਂ ਅੰਦਰ ਬੈਠੇ ਵੀ ਵੇਖੀ ਜਾਂਦੇ ਆ ਕਿ ਸਾਡੀ ਮੰਡੀ 'ਚ ਕਿੱਦਾਂ ਕਿੱਦਾਂ ਕੰਮ ਚੱਲਣ ਡਿਆ। ਜਿਹੜਾ ਕਿਸਾਨ ਢੇਰੀ ਤਲਾਉਣ ਆਇਆ, ਉਹ ਵੀ ਅੰਦਰੇ ਬੈਠਾ ਹੀ ਵੇਖੀ ਜਾਂਦਾ ਵੀ ਮੇਰੀ ਢੇਰੀ ਤੁਲਣ ਡਈ ਆ। ਵੇਖੋ ਜੀ, ਉਹ ਤਾਂ ਇਹ ਕਹਿੰਦੇ ਆ ਕਿ ਤੁਸੀਂ ਬਹੁਤ ਹੀ ਵਧੀਆ ਉਪਰਾਲਾ ਜਿਹੜਾ ਕੀਤਾ ਵਾ, ਤੇ ਕਿਸਾਨ ਤੇ ਇੰਨੇ ਕੁ ਖੁਸ਼ ਨੇ ਨਾ ਵੀ ਗੱਲ ਹੀ ਛੱਡ ਦਿਓ। ਕਿਸਾਨ ਸਾਡੇ ਤੋਂ ਵੀ ਜ਼ਿਆਦਾ ਖੁਸ਼ ਨੇ। ਕਹਿੰਦੇ ਉਹ ਪਹਿਲੋਂ ਘੱਟੇ ਮਿੱਟੀ ਜਾਣ ਕੇ ਬਹਿਣਾ, ਆਉਣਾ ਜਾਣਾ, ਹੁਣ ਤੇ ਇੰਜੋਏ ਕਰਦੇ। ਕਈ ਵਾਰੀ ਫੜ ਫੜ ਠਾਲੀ ਦੇ ਆ ਵੀ ਭਰਾਵਾ ਉੱਠ ਜਾਓ, ਤੁਹਾਡੀ ਢੇਰੀ ਦੀ ਵਾਰੀ ਆਈ, ਤਲਾ ਲਓ।
ਸਰਕਾਰਾਂ ਨੂੰ ਕੀ ਕਹਿਣਾ ਚਾਹੁੰਦੇ?
ਸਰਕਾਰਾਂ ਨੂੰ ਕਹਿੰਦੇ ਅਸੀਂ ਤੇ ਪਹਿਲੋਂ ਵੇਖੋ ਜੀ, ਉਪਰਾਲਾ ਤੇ ਸਰਕਾਰਾਂ ਨੂੰ ਕਰਨਾ ਚਾਹੀਦਾ ਵਾ ਮੰਡੀਆਂ ਦੇ ਵਿੱਚ ਜਿਹੜਾ ਵਾ ਕਰਨ, ਜਿੰਨਾ ਵੀ ਉਪਰਾਲਾ ਕਰ ਸਕੇ ਸਰਕਾਰਾਂ ਦਾ ਚਾਹੀਦੇ ਆ, ਕਿਉਂਕਿ ਕਿਸਾਨਾਂ ਨੂੰ ਸਾਂਭ ਸੰਭਾਲ ਲਈ, ਆਉਣਾ ਵਾ, ਬੈਠਣ ਲਈ, ਪਾਣੀ ਧਾਣੀ ਪ੍ਰਬੰਧ ਤੇ ਸਰਕਾਰ ਦੇ ਚਾਹੀਦੇ ਆ। ਪਰ ਚਲੋ ਅਸੀਂ ਜਿੰਨੇ ਕੁ ਜੋਗੇ ਹੈਗੇ ਹਾਂ, ਅਸੀਂ ਆਪਣੇ ਵੱਲੋਂ ਕਰ ਦਿੱਤੇ।
ਫਿਰ ਕਿਸਾਨ ਵੀ ਕਹਿੰਦੇ ਹਨ ਕਿ ਫ੍ਰੀ?
ਕਿਸਾਨ ਬਿਲਕੁਲ ਜੀ ਬਿਲਕੁਲ, ਢੇਰੀ ਤਲਾ ਕੇ ਵੀ ਕਈ ਕਿਸਾਨ ਜਿਹੜੇ ਆ ਨਾ, ਉਹ ਆਂਦੇ ਵੀ ਅਸੀਂ ਤਾਂ ਘੜੀ ਲੱਕ ਸਿੱਧਾ ਕਰਨ ਲੱਗੇ ਆ ਵੀ ਠਹਿਰ ਕੇ ਜਾਵਾਂਗੇ ਘਰ ਤੇ ਦਾਣੇ ਤੇ ਤੁੱਲ ਗਏ।
ਇਹ ਵੇਖੋ ਟਰਾਲੀਆਂ, ਆਈਡੀਆ ਜਿਹੜਾ ਉਹ ਤਾਂ ਆਪੇ ਹੀ ਆਇਆ ਸੀਗਾ ਕਿੱਥੋਂ ਕਿੱਥੋਂ ਆਉਣਾ ਵਾ। ਆਪੇ ਹੀ ਦੇਖਿਆ ਧਰਨੇ ਤੇ ਵੀ ਟਰਾਲੀਆਂ ਜਾਂਦੀਆਂ, ਅਸੀਂ ਸੋਚਿਆ ਵੀ ਦਫ਼ਤਰ ਬਣਾਇਆ ਜਾਵੇ, ਤੇ ਉਹ ਅਸੀਂ ਬਹੁਤ ਵਧੀਆ ਹੋਟਲ ਨੁਮਾ ਬਣਾਇਆ ਹੋਇਆ ਦਫ਼ਤਰ। ਇਹਦੇ ਵਿੱਚ ਵੇਖੋ ਜੀ।